ਮੌਜੂਦਾ ਸਰਕਾਰ ਦਾ ਵਿਧਾਇਕ ਬਣਾਈਏ ਤਾਂ ਕਿ ਜਿਹੜੇ ਕੰਮ ਉਹਦੇ ਪਿੱਛੇ ਵੀ 2 ਸਾਲ ਨਹੀਂ ਹੋ ਸਕੇ ਉਹ ਵੀ ਕ੍ਰਾਸਰਨ ਤੋਂ ਪਹਿਲੇ ਜੋ ਵਿਧਾਇਕ ਹੈ ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਅਸਕਰ ਕਰਨੇ ਅਸਤੀਫਾ ਦੇ ਦਿੱਤਾ ਮਡਲੀਆਂ ਲੋੜਾਂ ਹੈਗੀਆਂ ਉਹ ਪੈਲੇ ਹਜ਼ਾਰ ਤੇ ਪੂਰੀਆਂ ਕਰਾਂਗਾ ਔਰ ਇਲਾਕੇ ਦੇ ਵਿੱਚ ਜੋ ਹੈ ਅਛਾਈ ਹੋਵੇ ਅੱਛਾ ਮਾਹੌਲ ਹੋਵੇ ਪਾਈਚਾਰਾ ਹੋਵੇ ਸਾਨੂੰ ਉਸ ਦਾ ਇਸਤੇਮਾਲ ਜਰੂਰ ਕਰਨਾ ਚਾਹੀਦਾ ਹੈ ਔਰ ਮੈਂ ਦੇਖ ਰਿਹਾ ਹਾਂ ਅੱਜ ਜੰਦਰ ਵੈਸਟ ਵਿੱਚ ਬਹੁਤ ਉਤਸ਼ਾਹ ਹੈ ਜਨਤਾ ਦੇ ਵਿੱਚ ਵੋਟਰ ਦੇ ਵਿੱਚ ਔਰ ਉਹਨਾਂ ਨੇ ਤੈਅ ਕਰ ਲਿਆ ਹੈ ਕਿ ਅਸੀਂ ਜੋ ਮੌਜੂਦਾ ਸਰਕਾਰ ਹੈ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਨ੍ਹਾਂ ਨੇ ਪੰਜਾਬ ਲਈ ਬਹੁਤ ਅچھے ਕੰਮ ਕੀਤੇ ਹਨ ਔਰ ਜਨਤਾ ਜੋ ਉਹਨਾਂ ਦੀ ਬਹੁਤ ਫੈਨ ਹੈ ਜਨਤਾ ਜਿਨ੍ਹਾਂ ਨੂੰ ਬਹੁਤ ਪਸੰਦ ਕਰ ਰਹੀ ਹੈ ਔਰ ਪਿਛਲੇ ਦਿਨੀ ਜੋ ਉਹਨਾਂ ਨੇ ਪ੍ਰਚਾਰ ਕੀਤਾ ਇਲੈਕਸ਼ਨ ਦੇ ਵਿੱਚ ਹਰ ਤਰਫ ਲੋਕਾਂ ਦਾ ਬਹੁਤ ਵੱਡਾ ਹੰਗਾਰਾ ਮਿਲਿਆ ਔਰ ਅੱਜ ਵੋਟ ਪੈਣ ਜਾ ਰਹੇ ਹਨ ਔਰ ਮੈਂ ਸਭ ਨੂੰ ਕਵਾਂਗਾ ਕਿ ਵੋਟ ਜ਼ਰੂਰ ਪਾਇਆ ਜਾਣ ਉਹਦੇ ਨਾਲ ਨਾਲ ਮੈਂ ਅਪੀਲ ਕਰਦਾ ਹਾਂ ਕਿ ਸਾਨੂੰ ਹਮੇਸ਼ਾ ਜੋ ਮੌਜੂਦਾ ਸਰਕਾਰ ਹੈ ਉਹਦਾ ਸਾਥ ਦੇਣਾ ਚਾਹੀਦਾ ਹੈ ਅਗਰ ਮੌਜੂਦਾ ਸਰਕਾਰ ਦਾ ਵਿਧਾਇਕ ਹੋਏਗਾ ਐਮਐਲਏ ਹੋਏਗਾ ਤੇ ਸਾਡੇ ਵਿਕਾਸ ਦੇ ਕੰਮ ਜੋ ਹਨ ਉਹ ਪਹਿਲ ਦੇ ਆਧਾਰ ਤੇ ਹੋਣਗੇ ਇਸ ਕਰਕੇ ਔਰ ਲੋਕੀ ਵੀ ਜਨਤਾ ਵੀ ਬਖੂਬੀ ਜਾਣਦੀ ਹੈ ਕਿ ਅਗਰ ਸੀ ਆਪਣੀ ਸਰਕਾਰ ਦਾ ਵਿਧਾਇਕ ਚੁਣਾਂਗੇ ਤੇ ਸਾਡੇ ਕੰਮ ਕਰਾਂ ਚ ਆਸਾਨੀ ਹੋਏਗੀ ਔਰ ਬਹੁਤ ਜਿਆਦਾ ਕੰਮ ਹੋਣਗੇ ਕੋਈ ਰਿਕਵਰਡ ਨਹੀਂ ਆਏਗੀ ਚਾਹੇ ਹੋਰ ਸਰਕਾਰੀ ਕੰਮ ਚਾਹੇ ਕੋਈ ਰਾਸ਼ਨ ਕਾਰਡ ਹੈ ਪੈਨਸ਼ਨ ਹੈ ਕੋਈ ਪੜਾਈ ਦੀਆਂ ਸਕੀਮਾਂ ਹਨ ਸਾਰੀਆਂ ਉਹਨਾਂ ਨੂੰ ਕਰਾਨ ਵਿੱਚ ਆਸਾਨੀ ਹੋਏਗੀ ਸੋ ਮੈਂ ਬਹੁਤ ਧੰਨਵਾਦ ਕਰਦਾ ਹਾਂ ਜਿੰਦਰਬੈਸ ਜਨਤਾ ਜਦ ਇਹਨਾਂ ਨੇ ਅੱਜ ਬਹੁਤ ਜਿਆਦਾ ਉੱਸਾ ਦਿਖਾਇਆ ਹੈ ਸਮਨ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੁਸੀਂ ਮੇਰੇ ਵਿਚਾਰ ਲੈਣ ਲਈ ਆਏ ਹੋ ਮੁਕਾਬਲਾ ਕਿਸ ਦਾ ਤੁਹਾਨੂੰ ਲੱਗਦਾ ਹੈ ਕਿ ਦੁਬਾਰਾ ਪਾਰਟੀ ਦਾ ਭਰੋਸਾ ਲੋਕਾਂ ਵੱਲੋਂ ਜਤਾਇਆ ਜਾਊਗਾ ਕਿ ਕਿ ਪਿਛਲੀ ਵਾਰ ਵੀ ਆਮਾਦੀ ਪਾਰਟੀ ਜਤਾਇਆ ਗਿਆ ਲekin ਜੋ ਪਸਾਇਆ ਗਿਆ ਉਹਨਾਂ ਨੇ ਪਾਰਟੀ ਬਦਲ ਲਈ ਦੇਖੋ ਮਨੇ ਸਾਫ ਲੈ ਗਰਾ ਰਿਹਾ ਹੈ ਕਿ ਜਲੰਧਰ ਵਾਸੀ ਜਨਤਾ ਜੋ ਹੈ ਜਲੰਧਰ ਵਾਸੀ ਜਨਤਾ ਬਹੁਤ ਉਤਸ਼ਾਹ ਨਾਲ ਅੱਜ ਦਾ ਦਿਨ ਇੰਤਜ਼ਾਰ ਕਰੀ ਸੀ ਕਿ ਕਦੋਂ 10 ਜੁਲਾਈ ਆਏ ਔਰ ਅਸੀਂ ਵੋਟਾਂ ਪਾ ਕੇ ਮੌਜੂਦਾ ਸਰਕਾਰ ਦਾ ਵਿਧਾਇਕ ਬਣਾਈਏ ਤਾਂ ਕਿ ਜਿਹੜੇ ਕੰਮ ਉਹਦੇ ਪਿੱਛੇ ਵੀ 2 ਸਾਲ ਨਹੀਂ ਹੋ ਸਕੇ ਉਹ ਵੀ ਕਰਾ ਸਕਣ ਕਿਉਂਕਿ ਪਹਿਲੇ ਜੋ ਵਿਧਾਇਕ ਹੈ ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਇਸ ਕਰਕੇ ਉਹਨੇ ਅਸਤੀਫਾ ਦੇ ਦਿੱਤਾ ਤਾਂ ਜਨਤਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਠੱਗਿਆ ਮਹਿਸੂਸ ਕਰ ਰਹੀ ਹੈ ਮੁਕਾਬਲਾ ਕਾਂਗਰਸ ਨਾਲ ਬੀਜੇਪੀ ਨਾਲ ਸੋ ਹੋਰ ਜੋ ਮਨੂਜੋ ਜਵਾਬ ਦਾ ਹੈ ਜੋ ਭਾਈ ਸਾਹਿਬ ਕੇ ਨਜ਼ਰ ਆ ਰਿਹਾ ਹੈ ਕਿ ਜੋ ਦੋਨੇ ਪਾਰਟੀਆਂ ਚਾਹੇ ਕਾਂਗਰਸਾ ਚਾਹੇ ਬੀਜੇਪੀ ਹੈ ਉਹ ਬਹੁਤ ਜ਼ਿਆਦਾ ਪਿਛੜ ਗਈਆਂ ਹਨ ਔਰ ਆਮ ਆਦਮੀ ਪਾਰਟੀ ਇੱਕ ਤਰਫਾ ਜਿੱਤ ਹਾਸਲ ਕਰਨ ਜਾ ਰਹੀ ਹੈ ਜਾ ਵੀ ਹੈ ਕਿ ਤੁਸੀਂ ਜਿੱਤੇ ਤਾਂ ਮਨਕਰੀ ਮੰਡਲ ਚ ਜਾ ਸਕਦੇ ਦੇਖੋ ਇਹ ਜੋ ਪੈਡਾਗੋਟਿਵ ਹੈਗਾ ਮੁੱਖ ਮੰਤਰੀ ਦਾ ਹੈ ਉਹਨਾਂ ਦੇ ਹੱਥ ਵਿੱਚ ਹੈਗਾ ਕਿ ਇਹਨਾਂ ਨੂੰ ਮਨਿਸਟਰ ਬਣਾਉਣਾ ਉਹਨਾਂ ਨੇ ਮੇਰਾ ਕੰਮ ਹੈ ਐਜ਼ ਅ ਵੋਲੰਟੀਅਰ ਕੰਮ ਕਰਨਾ ਔਰ ਇਲੈਕਸ਼ਨ ਚ ਮੈਂ ਆਪਣੇ ਵੱਲੋਂ ਬਹੁਤ ਮਿਹਨਤ ਕੀਤੀ ਹੈ ਔਰ ਮੈਨੂੰ ਸਾਫ਼ ਨਜ਼ਰ ਆਉਂਦਾ ਹੈ ਕਿ ਅਸੀਂ ਜਿੱਤਾਂਗੇ ਬੱਸ ਦੇ ਲੋਕ ਨਾ ਪਾਰਟੀਆਂ ਬਦਲਣ ਵਾਲਿਆਂ ਤੋਂ ਬਹੁਤ ਨਰਾਜ਼ ਨੇ ਕਹਿੰਦੇ बार-बार ਬਾਈਲੈਕਸ਼ਨ ਆ ਜਾਂਦੇ ਦੇਖੋ ਇਲੈਕਸ਼ਨ ਬਾਰ-ਬਾਰ ਆ ਜਾਂਦੀ ਕਦੀ ਲੋਕ ਸਭਾ ਦੀ ਕਦੀ ਵਿਧਾਨ ਸਭਾ ਦੀ ਕਦੀ ਕੋਈ ਆ ਜਾਂਦੀ ਹੈ ਕਿੰਨੇ ਗੋਟਾਂ ਪਾਈਆਂ ਹੁੰਦਾ ਉਂਗਲਾਂ ਵੀ ਪੜੀਆਂ ਦੇਖੋ ਦੇਖੋ ਜਿਹੜਾ ਹੈਗਾ ਨਾ ਕਿ ਡੈਮੋਕਰੇਸੀ ਦੇ ਵਿੱਚ ਲੋਕਤੰਤਰ ਚ ਹਰ ਇਨਸਾਨ ਨੂੰ ਆਪਣਾ ਫੈਸਲਾ ਲੈਣ ਦਾ ਹੱਕ ਤੇ ਹੈਗਾ ਠੀਕ ਹੈ ਪਰੇ ਹੁਣ ਜਨਤਾ ਨੇ ਦੇਖਣਾ ਹੈ ਕਿ ਇਸ ਇਨਸਾਨ ਦੀ ਕਿੰਨੀ ਕ੍ਰੈਡੀਬਿਲਟੀ ਹੈ ਐਵਰੀਬਾਡੀ ਹੈਵ ਅ ਓਨ ਪਰਸਨੈਲਿਟੀ ਐਂਡ ਕ੍ਰੈਡੀਬਿਲਟੀ ਉਹ ਬਹੁਤ ਅਹਿਮ ਰਖਦੀ ਹੈ ਔਰ ਅੱਜ ਮੈਂ ਮਹਿਸੂਸ ਕਰ ਰਿਹਾ ਕਿ ਬਹੁਤ ਸਾਰੇ ਲੋਕੀ ਜਨਤਾ ਹੀ ਰਹੀ ਹੈਗੀ ਸਾਡੇ ਕੀਤੇ ਹੋਏ ਪਹਿਲੇ ਕੰਮਾਂ ਨੂੰ ਦੇ ਨਾਲ ਸਾਡੇ ਬਿਹੇਵੀਅਰ ਨੂੰ ਅਸੀਂ ਉਹਦੇ ਨਾਲ ਕਿਸਾ ਵਿਚਰੇ ਹਾਂ ਉਹਨੂੰ ਵੇਖਦੇ ਹੋਏ ਲੋਕੀ ਜਿਹੜੇ ਨੇ ਬਹੁਤ ਪਾਰਿਉਸਾ ਨਾਲ ਵੋਟਾਂ ਸਾਨੂੰ ਪਾ ਰਹੇ ਨੇ ਸਰਵੇਸ਼ਾ ਦੇ ਵਿੱਚ ਪਾਣੀ ਦੀ ਸਮੱਸਿਆ ਬਹੁਤ ਆ ਰਹੀ ਸੀਗੀ ਇਸ ਤੋਂ ਲੋਕ ਬਹੁਤ ਪਰੇਸ਼ਾਨ ਨੇ ਦੇਖੋ ਜਿਹੜਾ ਹੈਗਾ ਜਰਿੰਦਰ ਵੈਸਟ ਵਿੱਚ ਜਾਂ ਸਾਰੇ ਸ਼ਹਿਰ ਵਿੱਚ ਹੀ ਅਸੇ ਸੀਵਰੇਜ ਵਾਟਰ ਸਪਲਾਈ ਦੀ ਸਮੱਸਿਆ ਹੈਗੀ ਏ ਇਸ ਕਰਕੇ ਹੁ ਜਨਤਾ ਚਾਹੁੰਦੀ ਹੈ ਕਿ ਐਸਾ ਵਿਦੈ ਚੁਣੀਏ ਐਮਐਲਏ ਚੁਣੀਏ ਜਿਹੜਾ ਸਾਡੇ ਕੰਮ ਕਰਾ ਸਕੇ ਸੋ ਮੈਂ ਜਨਤਾ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਮੈਂ ਪਹਿਲ ਦੇ ਆਧਾਰ ਤੇ ਜੋ ਲੋਕਾਂ ਦੀਆਂ ਜਨਤਾ ਦੀਆਂ ਮੁਰਦਲੀਆਂ ਲੋੜਾਂ ਹੈਗੀਆਂ ਉਹ ਪਹਿਲ ਦੇ ਆਧਾਰ ਤੇ ਪੂਰੀਆਂ ਕਰਾਂਗਾ ਔਰ ਅਲਾਕੇ ਦੇ ਵਿੱਚ ਜੋ ਹੈ ਅਛਾਈ ਹੋਵੇ ਅੱਛਾ ਮਾਹੌਲ ਹੋਵੇ ਪਾਈਚਾਰਾ ਹੋਵੇ ਇੱਥੇ ਕੋਈ